ਦੂਜੇ ਪਾਸੇ ਸ਼ੀਤਲ ਅੰਗੁਰਾਲ ਦੜੇ ਸੱਟੇ ਦਾ ਕੰਮ ਕਰਦਾ, ਲੈਟਰੀਆਂ ਦਾ ਕੰਮ ਕਰਦਾ, ਰੇਹੜੀ ਵਾਲਿਆਂ ਕੋਲ ਪੈਸੇ ਲੈਂਦਾ। ਘੱਟੋ ਘੱਟ ਸੱਤਰ ਅੱਸੀ ਦੁਕਾਨਾਂ ਵਾ ਲੈਟਰੀਆਂ ਦੀਆਂ, ਜਿੱਥੋਂ ਕਿ ਲੱਖ ਲੱਖ ਰੁਪਈਆ ਇਹ ਲੈ ਰਿਹਾ। bjp ਦੇ ਵਿੱਚ ਜਾ ਕੇ ਇਹ ਕਹਿੰਦਾ ਆ ਕਿ ਮੈਂ ਉੱਥੇ ਨਸ਼ਾ ਖਤਮ ਕਰ ਦੇਣਾ। ਸ਼ਰਾਬ ਦਾ ਕੰਮ ਇਹਦਾ ਚੱਲਦਾ, ਸੱਟੇ ਦਾ ਕੰਮ ਇਹਦਾ ਚੱਲਦਾ। Bibi Jagir Kaur, ਗੁਰਪ੍ਰਤਾਪ ਸਿੰਘ ਵਡਾਲਾ, ਇਹਨਾਂ ਦੀ ਸਾਜ਼ਿਸ਼ ਕੀ ਹੋਈ? ਇਹਨਾਂ ਨੇ ਜਿਹੜੀ ਟਿਕਟ ਮੈਨੂੰ ਨਹੀਂ ਦਿੱਤੀ, ਮੈਨੂੰ ਨਹੀਂ ਪਤਾ ਕਿ ਇਹ Bibi Jagir Kaur ਨੇ ਉਹਨਾਂ ਧੋਰ ਕਮਾਇਆ ਕਿ ਵੈਰ ਕਮਾਇਆ ਜਿਹੜੀ ਉਸ ਬੀਬੀ ਨੂੰ ਟਿਕਟ ਦਿੱਤੀ ਆ। ਇੱਕ ਦੇਖੋ ਕਿਰਾਏ ਤੇ ਰਹਿੰਦੀ ਆ।
Bibi Jagir Kaur ਹੋਰੀ ਅੱਜ ਬੀਤੇ ਦਿਨ ਪ੍ਰੈਸ ਕਾਨਫਰੰਸ ਕਰਦੇ ਨੇ ਕੁਝ ਦਿਨ ਪਹਿਲਾਂ, ਉਹ ਕਹਿੰਦੇ ਨੇ ਕਿ ਬਈ ਸ਼੍ਰੋਮਣੀ Akali Dal ਨੇ ਤੇ ਮੇਰਾ ਹੁਣ ਹੱਥ ਛੱਡ ਦਿੱਤਾ ਹੈ, ਮੈਂ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਅਤੇ ਹੋਰ ਜਿਹੜੇ ਪੰਥਕ ਪਰਿਵਾਰ ਨੇ ਉਹਨਾਂ ਨੂੰ ਆਵਾਜ਼ ਮਾਰਦੀ ਹਾਂ ਕਿ ਮੇਰਾ ਸਮਰਥਨ ਦਿਓ।
ਇਹ ਜੋ ਮਰਜ਼ੀ ਕਰ ਲਵੇ, Bibi Jagir Kaur ਅੱਗੇ ਵੀ ਪਾਰਟੀ ਚੋਂ ਕੱਢੀ ਸੀ, ਹੁਣ ਵੀ ਇਹਦੀਆਂ ਜਿਹੜੀਆਂ ਰਾਜਨੀਤੀਆਂ ਹੈਗੀਆਂ, ਇਹਦੀਆਂ ਨੀਤੀਆਂ ਹੈਗੀਆਂ ਵਾ, ਉਹ ਠੀਕ ਨਹੀਂ ਹੈਗੀਆਂ ਪਾਰਟੀ ਦੇ ਪ੍ਰਤੀ। ਪਾਰਟੀਆਂ ਵਿੱਚ ਵੀ, ਮੀਟਿੰਗਾਂ ਵਿੱਚ ਵੀ ਬੋਲਦੀ ਸੀ, ਪਰ ਅਸੀਂ ਸੋਚਿਆ ਕਿ ਇਹ ਜਿਹੜੀ ਹੈ ਮਤਲਬ ਕਿ ਇਹ ਪਾਰਟੀ ਨੂੰ ਖਤਮ ਕਰਨ ਤੇ ਤੁਰੀ ਪਈ ਹੈ।
ਹਾਲ ਹੀ ਦੇ ਵਿੱਚ Akali Dal ਨੂੰ ਛੱਡ ਕੇ aam aadmi party ਦੇ ਵਿੱਚ ਗਏ ਸੁਭਾਸ਼ ਸੌਂਧੀ ਹੋਰਾਂ ਵੱਲੋਂ ਇਸ ਵਕਤ ਕਈ ਗੱਲਾਂ ਕਹੀਆਂ ਜਾ ਰਹੀਆਂ ਨੇ। ਸੁਭਾਸ਼ ਸੌਂਧੀ ਹੋਰੀ ਸਾਡੇ ਨਾਲ ਨੇ, ਗੱਲਬਾਤ ਅਸੀਂ ਕਰ ਲੈਂਦੇ ਹਾਂ। ਇਸ ਵਕਤ Akali Dal ਦੇ ਵਿੱਚ ਜੋ ਕੁਝ ਚੱਲ ਰਿਹਾ ਹੈ ਉਹ ਇਸ ਵਕਤ ਪੰਜਾਬ ਦਾ ਹੌਟ ਮੁੱਦਾ ਹੀ ਬਣਿਆ ਹੋਇਆ ਹੈ। ਸੁਭਾਸ਼ ਸੌਂਧੀ ਹੋਰੀ ਨਾਲ ਨੇ। ਸੌਂਧੀ ਸਾਹਿਬ, Akali Dal ਛੱਡ ਤੁਸੀਂ aam aadmi party ਦੇ ਵਿੱਚ ਚੱਲ ਗਏ, ਕਿਹੜੇ ਕਾਰਨ ਨੇ ਜਿਸ ਕਾਰਨ ਤੁਹਾਨੂੰ ਹੁਣ Akali Dal ਛੱਡ aam aadmi party ਦਾ ਪੱਲਾ ਫੜਨਾ ਪਿਆ?
ਪਹਿਲਾਂ ਤਾਂ ਮੈਂ ਪ੍ਰੈਸ ਦੇ ਮਾਧਿਅਮ ਤੋਂ ਤਹਿ ਦਿਲੋਂ ਧੰਨਵਾਦ ਕਰਦਾ। aam aadmi party ਇਸ ਕਰਕੇ ਜੁਆਇਨ ਕੀਤੀ ਹੈ ਕਿ ਸਾਡੇ ਦਲਿਤਾਂ ਦੇ ਮਾਸੂਮਾਂ ਦੇ ਜਿਹੜੇ ਕੰਮ ਰੁਕੇ ਪਏ ਸੀ ਬੜੇ ਲੰਬੇ ਸਮੇਂ ਤੋਂ, ਧਾਰਮਿਕ ਹੋਣ, ਸਮਾਜਿਕ ਹੋਣ, ਉਹ ਕੰਮ ਬੜੇ ਲੰਬੇ ਸਮੇਂ ਤੋਂ ਰੁਕੇ ਪਏ ਸੀ, ਇਸੇ ਕਰਕੇ ਮੈਨੂੰ aam aadmi party ਆ ਜੁਆਇਨ ਕੀਤੀ ਆ। ਸਰਦਾਰ ਭਗਵੰਤ ਸਿੰਘ ਮਾਨ ਨਾਲ ਬੜਾ ਪਿਆਰ, ਬੜਾ ਰਿਸਪੈਕਟ ਕੀਤੀ ਉਹਨਾਂ ਨੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਅੱਜ ਲੋੜ ਪਈ ਹੈ ਸ਼੍ਰੋਮਣੀ Akali Dal ਛੱਡ ਕੇ aam aadmi party 'ਚ ਆਏ, ਕਿ ਸ਼ਹਿਰ ਦੀ ਸਮੱਸਿਆ ਜਿਹੜੀ ਜਿਹੜੀ ਪੱਛਮੀ ਦੇ ਵਿੱਚ ਉਪ ਚੁਣਾਵ ਹੋਣ ਜਾ ਰਹੇ ਨੇ, ਉਸ ਪੱਛਮੀ ਹਲਕੇ ਦੇ ਨਿਵਾਸੀਆਂ ਵਾਸਤੇ, ਜਲੰਧਰ ਵਾਸਤੇ ਬਹੁਤ ਵੱਡੀ ਗੱਲ ਹੈ ਕਿ ਜੇ aam aadmi party ਉੱਥੋਂ ਜਿੱਤਦੀ ਹੈ ਤਾਂ ਉਸ ਹਲਕੇ ਦਾ ਦੀ ਜਿਹੜੀ ਹੈ ਨੁਹਾਰ ਬਦਲ ਜਾਏਗੀ। ਜੋ ਸਾਡੇ ਕੈਂਡੀਡੇਟ ਮਹਿੰਦਰ ਭਗਤ ਜੀ ਇਮਾਨਦਾਰ, ਉਹਨਾਂ ਦੇ ਬਾਪ ਭਗਤ ਚੁੰਨੀ ਲਾਲ ਜੀ ਮਿਨਿਸਟਰ ਰਹੇ, ਐਮ ਐਲ ਏ ਰਹੇ, ਇਸੇ ਹੀ ਕੰਸਟੀਚੁਐਂਸੀ ਦੇ ਵਿੱਚੋਂ ਐਮ ਐਲ ਏ ਰਹੇ ਆ, ਇਸੇ ਕੰਸਟੀਚੁਐਂਸੀ ਦੇ ਵਿੱਚ ਮੰਤਰੀ ਰਹੇ ਨੇ। ਇਸੇ ਕਰਕੇ ਉਹਨਾਂ ਵਾਸਤੇ ਇਹ ਜਿਹੜਾ ਏਰੀਆ ਇਹ ਨਵਾਂ ਨਹੀਂ ਹੈਗਾ। ਅਸੀਂ ਮੈਂ ਸੁਭਾਸ਼ ਸੋਂਧੀ, ਭਾਰਤੀਆ ਵਾਲਮੀਕ ਧਰਮ ਸਮਾਜ ਰਜਿਸਟਰ ਭਾਵਾਦਾਸ ਭਾਰਤ ਰਾਸ਼ਟਰੀ ਪ੍ਰਧਾਨ ਔਰ aam aadmi party ਦਾ ਸਿਪਾਹੀ, ਅਸੀਂ ਵਾਲਮੀਕ ਸਮਾਜ ਦੀ ਪੱਚੀ ਹਜ਼ਾਰ ਤੋਂ ਉੱਪਰ ਜਿਹੜੀ ਵੋਟ ਹੈ, ਉਹ ਜਿਹੜੀ ਹੈ aam aadmi party ਦੇ ਇੱਕ ਇੱਕ ਵੋਟ, ਇੱਕ ਇੱਕ ਕਾਰਿਆਕਰਤਾ aam aadmi party ਨੂੰ ਇਹ ਪਾਏਗਾ। ਕਿਉਂ ਪਾਏਗਾ? ਕਿਉਂਕਿ ਮਹਿੰਦਰ ਭਗਤ ਜੀ ਇਮਾਨਦਾਰ, ਸ਼ਰੀਫ ਪਰਿਵਾਰ, ਦੂਜੇ ਪਾਸੇ ਸ਼ੀਤਲ ਅੰਗੁਰਾਲ ਦੜੇ ਸੱਟੇ ਦਾ ਕੰਮ ਕਰਦਾ, ਲੈਟਰੀਆਂ ਦਾ ਕੰਮ ਕਰਦਾ, ਰੇਹੜੀ ਵਾਲਿਆਂ ਕੋਲ ਪੈਸੇ ਲੈਂਦਾ ਔਰ ਸੈਂਟ ਆਪਣੇ ਵੈਸਟ ਹਲਕੇ ਦੇ ਵਿੱਚ ਘੱਟੋ ਘੱਟ ਸੱਤਰ ਅੱਸੀ ਦੁਕਾਨਾਂ ਵਾ ਲੈਟਰੀਆਂ ਦੀਆਂ, ਜਿੱਥੋਂ ਕਿ ਲੱਖ ਲੱਖ ਰੁਪਈਆ ਇਹ ਲੈ ਰਿਹਾ, ਉਹ ਸੱਟੇ ਦਾ ਕੰਮ ਚਲਾ ਰਿਹਾ ਵਾ। ਅੱਜ bjp ਦੇ ਵਿੱਚ ਜਾ ਕੇ ਇਹ ਕਹਿੰਦਾ ਆ ਕਿ ਮੈਂ ਉੱਥੇ ਨਸ਼ਾ ਖਤਮ ਕਰ ਦੇਣਾ। ਸ਼ਰਾਬ ਦਾ ਕੰਮ ਇਹਦਾ ਚੱਲਦਾ, ਸੱਟੇ ਦਾ ਕੰਮ ਇਹਦਾ ਚੱਲਦਾ, ਇਹ ਕੀ ਕਰੇਗਾ? ਇਹ ਬੰਦੇ ਨੇ ਸ਼ੀਤਲ ਅੰਗੁਰਾਲ ਜਿਹੜਾ ਉੱਥੋਂ ਖੜਾ ਹੋਇਆ, aam aadmi party ਨੂੰ ਇਹਨੂੰ ਟਿਕਟ ਦਿੱਤੀ ਸੀ, ਇਹਨੂੰ ਨਵਾਜਿਆ ਸੀ, ਇਹਦੀ ਲਾਲਚ ਇੰਨੀ ਵੱਧ ਚੁੱਕੀ ਆ ਕਿ ਮੈਨੂੰ ਪੰਦਰਾਂ ਪੰਦਰਾਂ ਵੀਹ ਵੀਹ ਗਨਮੈਨ ਚਾਹੀਦੇ ਆ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਹ ਵੀ ਪੂਰੇ ਕੀਤੇ, ਦੋ ਦੋ ਜਿਪਸੀਆਂ ਦੇ ਅੱਗੇ ਚਲਾਈਆਂ, ਪਰ ਇਹ ਲਾਲਸਾ ਇੰਨੀ ਕੁ ਵੱਧ ਚੁੱਕੀ ਸੀ ਕਿ ਸ਼ਹਿਰ ਦੇ ਲੋਕਾਂ ਨੂੰ ਇੰਨਾ ਕਿ ਇਸ ਬੰਦੇ ਨੇ ਤੰਗ ਕਰ ਦਿੱਤਾ ਵਾ ਕਿ ਲੋਕ ਇਹ ਤੋਂ ਤੰਗ ਆ ਚੁੱਕੇ ਨੇ। ਔਰ ਤੁਸੀਂ ਦਸ ਤਰੀਕ ਨੂੰ ਤੁਹਾਨੂੰ ਪਤਾ ਲੱਗ ਜਾਣਾ ਵਾ ਕਿ ਸਾਡਾ ਕੈਂਡੀਡੇਟ aam aadmi party ਦਾ ਮਹਿੰਦਰ ਸਿੰਘ ਭਗਤ ਜੀ, ਕਿ ਜਿਨ੍ਹਾਂ ਨੇ ਪੂਰੀ ਆਪਣੀ ਜ਼ਿੰਦਗੀ ਲਾਤੀ ਆ ਔਰ ਅੱਜ aam aadmi party ਦੇ ਐਮਐਲਏ ਤੋਂ ਖੜੇ ਨੇ, ਤਾਂ ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦੇ ਹਾਂ। ਔਰ ਸਮੁੱਚਾ ਵਾਲਮੀਕੀ ਸਮਾਜ ਇੱਕ ਇੱਕ ਵੋਟ ਜਿਹੜੀ ਆ ਉਹ ਉਹਨਾਂ ਨੂੰ ਪਾਵਾਂਗੇ। ਪੱਚੀ ਹਜ਼ਾਰ ਤੋਂ ਉੱਤੇ ਜਿਹੜੀ ਸਾਡੀ ਵੋਟ ਆ, ਇੱਕ ਇੱਕ ਵੋਟ ਪਾ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ, ਪੰਜਾਬ ਦੇ ਮੁੱਖ ਮੰਤਰੀ ਪੰਜਾਬ, ਉਹਨਾਂ ਦੀ ਝੋਲੀ 'ਚ ਪਾਵਾਂਗੇ। ਕੱਲ ਵੀ ਮੇਰੀ ਜਦੋਂ ਜੁਆਇਨਿੰਗ ਹੋਈ ਆ, ਉੱਥੇ ਵੀ ਉਹਨਾਂ ਨੂੰ ਮੈਂ ਭਰੋਸਾ ਦਵਾਇਆ ਕਿ ਮਾਨ ਸਾਹਿਬ, ਪੱਚੀ ਹਜ਼ਾਰ ਤੋਂ ਉੱਤੇ ਸਾਡੀ ਵੋਟ ਹੈ, ਇੱਕ ਇੱਕ ਵੋਟ ਜਿਹੜੀ ਆ ਉਹ ਤੁਹਾਨੂੰ ਅਸੀਂ ਪਵਾ ਕੇ ਤੁਹਾਡੀ
ਥੋੜ੍ਹੀ ਦੇਰ।
ਝੋਲੀ ਦੇ ਵਿੱਚ ਜਿੱਤ ਪਾਵਾਂਗੇ।
ਅੱਛਾ, ਮੈਂ ਉਧਰਲੇ ਪਾਸੇ ਹਾਲੇ ਨਹੀਂ ਜਾਣਾ, ਮੈਂ ਸਿੱਧਾ ਤੁਹਾਡੇ Akali Dal ਦੇ ਵਿੱਚ ਜਦੋਂ ਤੁਸੀਂ ਪਹਿਲਾਂ ਰਹੇ, Akali Dal ਦੇ ਹਾਲਾਤ ਠੀਕ ਨੇ ਇਸ ਵਕਤ? Akali Dal ਨੂੰ ਛੱਡ ਕੇ ਆਏ ਹੋ, ਕੀ ਕੁਝ Akali Dal ਦੇ ਵਿੱਚ ਇਸ ਵਕਤ ਚੱਲ ਰਿਹਾ ਹੈ?
Akali Dal ਦੇ ਵਿੱਚ ਦੇਖੋ, ਆ ਜਿਹੜੀ ਪੱਛਮੀ ਹਲਕੇ ਦੇ ਵਿੱਚ ਉਪ ਚੁਣਾਵ ਹੋਣ ਜਾ ਰਿਹਾ, ਸ਼੍ਰੋਮਣੀ Akali Dal ਦਾ ਮੈਂ ਕੈਂਡੀਡੇਟ ਸੀ ਔਰ ਇੱਕ ਪ੍ਰਭਾਵਿਤ ਕੈਂਡੀਡੇਟ ਸੀ ਔਰ ਚਿਹਰਾ ਸੀ ਇੱਕ ਵਾਲਮੀਕ ਸਮਾਜ ਦਾ ਇੱਕ ਬਹੁਤ ਵੱਡਾ ਚਿਹਰਾ ਸੀ ਇਹ ਬੀਬੀ ਔਰ Bibi Jagir Kaur, ਗੁਰਪ੍ਰਤਾਪ ਸਿੰਘ ਵਡਾਲਾ, ਇਹਨਾਂ ਦੀ ਸਾਜ਼ਿਸ਼ ਕੀ ਹੋਈ, ਇਹਨਾਂ ਨੇ ਜਿਹੜੀ ਟਿਕਟ ਮੈਨੂੰ ਨਹੀਂ ਦਿੱਤੀ।
ਜੀਤ ਕੌਰ।
ਪੱਚੀ ਸਾਲ, ਵੀਹ ਸਾਲ ਹੋ ਗਏ ਬੀਬੀ ਸੁਰਜੀਤ ਕੌਰ ਨੇ ਕੌਂਸਲਰ ਇਲੈਕਸ਼ਨ ਲੜੇ ਸੀ। ਵੀਹ ਸਾਲ ਦੇ ਵਿੱਚ ਤਾਂ ਲੋਕ ਸਭ ਕੁਝ ਭੁੱਲ ਜਾਂਦੇ ਨੇ। ਤਾਂ ਅੱਜ ਆਪਾਂ ਸੁਰਜੀਤ ਕੌਰ ਨੂੰ ਟ- ਔਰ ਦੇਖੋ, ਉਹਨੂੰ ਘਰੋਂ ਲੈ ਕੇ ਆਏ ਨੇ, ਉਹਦਾ ਕਿਤੇ ਨਾਂ ਹੈ ਨਹੀਂ ਸੀ। ਬੀਬੀ ਸੁਰਜੀਤ ਕੌਰ ਦਾ ਕਿਤੇ ਵੀ ਨਾਂ ਹੈ ਨਹੀਂ ਸੀ। ਆ ਸੁਭਾਸ਼ ਸੋਂਧੀ, ਭਜਨ ਲਾਲ ਚੋਪਤਾ, ਆਰਤੀ ਰਾਜਪੂਤ ਔਰ ਸੁਰਜੀਤ ਕੌਰ ਦਾ ਨਾਂ ਜਿਹੜਾ ਹੈਗਾ ਇਹ ਬਾਅਦ ਚ ਆਇਆ। ਇਹ ਤਿੰਨ ਚਾਰ ਨਾਂ ਜਿਹੜੇ ਸੀ, ਇਹ ਇੱਕ ਕੇਪੀ ਸਾਹਿਬ ਦਾ ਭਤੀਜਾ, ਚਾਰ ਨਾਂ ਸੀ ਜੀ। ਚਾਰ ਨਾਵਾਂ ਦੇ ਵਿੱਚੋਂ ਜਿੱਦਣ ਸਿਲੈਕਸ਼ਨ ਹੋਈ ਆ, ਇੱਕ ਦਿਨ ਪਹਿਲਾਂ ਹੀ ਬੀਬੀ ਜਿਹੜੀ ਸੁਰਜੀਤ ਕੌਰ ਆ, ਉਹਦਾ ਨਾਂ ਆਉਣਾ ਚਾਲੂ ਹੋ ਗਿਆ। ਇਹ ਕੀ ਇਹਨਾਂ ਦੀ ਮਿਲੀ ਭਗਤ ਹੋਈ ਆ, ਕੀ ਕੀਤਾ ਗਿਆ? ਇਸ ਕਰਕੇ ਇੱਕ ਮੈਂ
ਤੁਸੀਂ ਸੋ ਤੁਸੀਂ ਕਹਿੰਦੇ ਹੋ ਕਿ ਇਹ Bibi Jagir Kaur ਹੋਰੀ, ਗੁਰਪ੍ਰਤਾਪ ਸਿੰਘ ਵਡਾਲਾ ਅਤੇ ਹੋਰਾਂ ਦੀ ਜਿਹੜੀ ਹੈਗੀ ਉਹ ਮਿਲੀ ਭਗਤ ਹੈ, ਜਿਸ ਕਾਰਨ ਸੁਰਜੀਤ ਕੌਰ ਹੋਰਾਂ ਨੂੰ ਉਹ ਜਿਹੜਾ ਹੈ ਉਮੀਦਵਾਰ ਬਣਾਇਆ ਗਿਆ।
ਬਿਲਕੁਲ ਉਮੀਦਵਾਰ ਬਣਾਇਆ ਗਿਆ। ਉਹ ਦੇਖੋ, ਉਹ ਪਤਾ ਨਹੀਂ ਸਰਦਾਰ ਪ੍ਰੀਤਮ ਸਿੰਘ ਸਵਰਗਾਂ 'ਚ ਵਾਸ ਹੋਵੇ ਉਹਨਾਂ ਦਾ, ਉਹਨਾਂ ਦੀ ਮਿੱਠੂ ਬਸਤੀ ਦੇ ਵਿੱਚ ਪੈਠ ਬਹੁਤ ਅੱਛੀ ਸੀ, ਬਹੁਤ ਵਧੀਆ ਸੀ ਇਹ। ਪਰ ਇਹ ਇੱਕ ਸਧਾਰਨ ਬੀਬੀ ਆ ਜਿਹਨੂੰ ਚੱਕ ਕੇ ਟਿਕਟ ਦੇਤੀ ਆ। ਮੈਨੂੰ ਨਹੀਂ ਪਤਾ ਕਿ ਇਹ Bibi Jagir Kaur ਨੇ ਉਹਨਾਂ ਧੋਰ ਕਮਾਇਆ ਕਿ ਵੈਰ ਕਮਾਇਆ ਜਿਹੜੀ ਉਸ ਬੀਬੀ ਨੂੰ ਟਿਕਟ ਦਿੱਤੀ ਆ। ਇੱਕ ਦੇਖੋ, ਕਿਰਾਏ ਤੇ ਰਹਿੰਦੀ ਆ, ਕਿਰਾਏ ਤੇ ਰਹਿੰਦੀ ਹੈ ਕਿ ਬੀਬੀ ਪਤਾ ਨਹੀਂ ਕਿੱਦਾਂ ਆਪਣਾ ਟਾਈਮ ਪਾਸ ਕਰਦੀ ਆ। ਇਹ ਇਲੈਕਸ਼ਨ ਦੇ ਵਿੱਚ ਕਰੋੜਾਂ, ਲੱਖਾਂ ਕਰੋੜਾਂ ਰੁਪਈਆ ਲੱਗ ਜਾਣਾ ਵਾ, ਉਹ ਕਿੱਥੋਂ ਲਏਗੀ ਇਹ? Bibi Jagir Kaur ਨੇ ਸਾਨਾਂ ਦਾ ਧਰੋਹ ਜਿਹੜਾ ਕੀਤਾ ਕੀਤਾ ਗੁਰਪ੍ਰਤਾਪ ਸਿੰਘ ਵਡਾਲੇ ਨੇ, ਖਾਸ ਕਰਕੇ ਮੈਂ ਕਹਾਂਗਾ ਗੁਰਪ੍ਰਤਾਪ ਸਿੰਘ ਵਡਾਲਾ ਔਰ Bibi Jagir Kaur ਨੇ ਜੇ ਸਾਨੂੰ ਟਿਕਟ ਨਹੀਂ ਦਿੱਤੀ ਆ, ਅੱਜ ਉਹਦਾ ਖਮਾਜਾ ਭੁਗਤਦੇ ਨੇ। ਇਸੇ ਕਰਕੇ ਅਸੀਂ ਅੱਜ aam aadmi party ਦਾ ਦਾਮਨ ਫੜਿਆ।
ਅੱਛਾ, ਇੱਕ ਬਗਾਵਤ ਹੁਣ ਅ, ਸ਼੍ਰੋਮਣੀ Akali Dal ਦੇ ਵਿੱਚ ਲਗਾਤਾਰ ਹੁਣ ਬਗਾਵਤਾਂ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ। Bibi Jagir Kaur ਹੋਰੀ ਅ, ਹੋਰਾਂ ਦਾ ਧੜਾ ਅਲੱਗ ਹੈਗਾ ਹੈ, ਅ, ਪ੍ਰਕਾਸ਼ ਸਿੰਘ ਬਾਦਲ ਹੋਰਾਂ ਦਾ ਧੜਾ, ਅ, sukhbir singh badal ਹੋਰਾਂ ਦਾ ਸੋਰੀ ਧੜਾ ਅਲੱਗ ਹੈਗਾ ਹੈ। ਇਹ ਕਾਟੋ ਕਲੇਸ਼ ਹੁਣ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਇਹ ਵੀ ਕਾਰਨ ਤੁਹਾਡਾ ਬਣਿਆ ਆ, ਅ, ਜਿਹੜਾ ਹੈਗਾ ਸ਼੍ਰੋਮਣੀ Akali Dal ਨੂੰ ਛੱਡਣ ਦਾ?
ਬਿਲਕੁਲ ਬਣਿਆ ਜੀ। ਜੇ ਕੋਆਰਡੀਨੇਟ ਇਹਨਾਂ ਦਾ ਹੁੰਦਾ ਤੇ ਗੱਲ ਹੀ ਨਹੀਂ ਸੀ ਹੋਣੀ। ਅੱਜ ਦੇਖੋ, ਉਹ ਬੀਬੀ ਸੁਰਜੀਤ ਕੌਰ ਆ, ਤੱਕੜੀ ਦੇ ਨਿਸ਼ਾਨ ਤੇ ਖੜੀ ਆ ਔਰ ਸ਼੍ਰੋਮਣੀ Akali Dal ਨੇ ਸਮਰਥਨ ਵਾਪਸ ਲੈ ਲਿਆ, ਉਹ ਬੀਐਸਪੀ ਨੂੰ ਸਮਰਥਨ ਦੇ ਦਿੱਤਾ। ਉਹ ਕਿੱਥੇ ਖੜੇ ਆਪਾਂ?
ਬੀਬੀ ਕਿੱਥੇ ਖੜੀ ਅੱਜ? ਬੀਬੀ ਸਰਜੀਤ ਕੌਰ ਕਿੱਥੇ ਖੜੀ ਆ? ਇਸੇ ਕਰਕੇ ਕਿ ਅੱਜ ਅਸੀਂ ਆਪਣਾ ਜਿਹੜਾ ਨਿਰਣਾ ਲਿਆ ਵਾ, ਬੜਾ ਸੋਚ ਸਮਝ ਕੇ, ਸ਼ਹਿਰ ਦੇ ਵਾਸੀਆਂ ਦੇ ਵਾਸਤੇ, ਇੱਕ ਵੈਸਟ ਹਲਕੇ ਦੇ ਲੋਕਾਂ ਵਾਸਤੇ ਇਹ ਜਿਹੜੀ ਹੈ ਜਿਹੜੀ ਨੁਹਾਰ ਬਦਲੀ ਜਾਣੀ ਆ, ਕਿਉਂਕਿ ਕੋਈ ਬੰਦਾ ਆ ਗਿਆ ਇਹਦਾ ਕੰਮ ਨਹੀਂ ਕਰਾ ਸਕਦਾ। ਪੰਜਾਬ ਦੀ ਸਰਕਾਰ ਹੈ, ਪੰਜਾਬ ਦਾ ਮੁੱਖ ਮੰਤਰੀ ਹੈ ਔਰ ਮਹਿੰਦਰ ਭਗਤ ਜੀ ਸਾਡੇ ਕੈਂਡੀਡੇਟ ਨੇ। ਅਸੀਂ ਉਹਨਾਂ ਨੂੰ ਬਹੁਤ ਵੱਡੇ ਮਾਰਜਨ ਤੇ ਜਿਤਾ ਕੇ ਇੱਥੋਂ ਭੇਜਾਂਗੇ, ਕਿਉਂਕਿ ਸਾਨੂੰ ਪਤਾ ਇਸ ਬੰਦਿਆਂ ਨੇ ਕੰਮ ਕੀਤੇ ਆ। ਸਾਨੂੰ ਆਪਣੇ ਆਪ ਦਾ ਪਤਾ, ਸਾਨੂੰ ਆਪਣੇ ਸਮਾਜ ਦਾ ਪਤਾ ਕਿ ਜਿਹੜੀ ਵੋਟ, ਇੱਕ ਇੱਕ ਵੋਟ ਆਪਣੇ ਝਾੜੂ ਦੇ ਨਿਸ਼ਾਨ ਤੇ ਪੈਣੀ ਆ। ਦਸ ਤਰੀਕ ਨੂੰ ਤੁਸੀਂ ਦੇਖ ਲੈਣਾ, ਇੱਕ ਇੱਕ ਵੋਟ ਜਿਹੜੀ ਆ ਝਾੜੂ ਦੇ ਨਿਸ਼ਾਨ ਤੇ ਬਟਨ ਦੱਬਿਆ ਜਾਣਾ ਵਾ ਔਰ ਲੱਖਾਂ ਦੀ ਗਿਣਤੀ ਦੇ ਨਾਲ ਇਹ ਸਾਡਾ ਕੈਂਡੀਡੇਟ ਆ, ਉਹ ਜਿੱਤੂਗਾ।
ਅੱਛਾ, Bibi Jagir Kaur ਹੋਰੀ ਅੱਜ ਅ, ਬੀਤੇ ਦਿਨ ਪ੍ਰੈਸ ਕਾਨਫਰੰਸ ਕਰਦੇ ਨੇ ਕੁਝ ਦਿਨ ਪਹਿਲਾਂ, ਉਹ ਕਹਿੰਦੇ ਨੇ ਕਿ ਬਈ ਅ, ਸ਼੍ਰੋਮਣੀ Akali Dal ਨੇ ਤੇ ਮੇਰਾ ਹੁਣ ਹੱਥ ਛੱਡ ਦਿੱਤਾ ਹੈ, ਮੈਂ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਅਤੇ ਹੋਰ ਜਿਹੜੇ ਪੰਥਕ ਪਰਿਵਾਰ ਨੇ ਉਹਨਾਂ ਨੂੰ ਆਵਾਜ਼ ਮਾਰਦੀ ਹਾਂ ਕਿ ਮੇਰਾ ਸਮਰਥਨ ਦੇਣ। ਤੁਹਾਨੂੰ ਲੱਗਦਾ ਹੈ ਕਿ ਉਹਨਾਂ ਦੇ ਸਮਰਥਨ ਦੇ ਨਾਲ ਉਹ ਜਿੱਤ ਪਾਉਣਗੇ?
ਦੇਖੋ, ਗੱਲ ਇਹ ਹੈ ਕਿ ਇਹ ਜੋ ਮਰਜ਼ੀ ਕਰ ਲਵੇ, Bibi Jagir Kaur ਅੱਗੇ ਵੀ ਪਾਰਟੀ ਚੋਂ ਕੱਢੀ ਸੀਗੀ, ਹੁਣ ਵੀ ਇਹਦੀਆਂ ਜਿਹੜੀਆਂ ਰਾਜਨੀਤੀਆਂ ਹੈਗੀਆਂ ਆ, ਇਹਦੀਆਂ ਨੀਤੀਆਂ ਹੈਗੀਆਂ ਵਾ, ਉਹ ਠੀਕ ਨਹੀਂ ਹੈਗੀਆਂ ਪਾਰਟੀ ਦੇ ਪ੍ਰਤੀ। ਇਹ Akali Dal ਨੂੰ ਖਤਮ ਕਰਨਾ ਚਾਹੁੰਦੀ ਆ। ਗੁਰਪ੍ਰਤਾਪ ਸਿੰਘ ਵਡਾਲਾ ਔਰ Bibi Jagir Kaur Akali Dal ਨੂੰ ਖਤਮ ਕਰਨਾ ਚਾਹੁੰਦੇ ਆ। ਪਿੱਠ ਉਹਨਾਂ ਦੀ ਮਤਲਬ ਪਿੱਠ ਤੇ ਛੁਰਾ ਮਾਰਦੇ ਆ। ਇਸੇ ਕਰਕੇ ਸਾਨੂੰ ਇਹ ਠੀਕ ਨਹੀਂ ਲੱਗਾ।
ਤੁਹਾਨੂੰ ਲੱਗਾ ਕਿ ਬਈ ਹੁਣ ਇਸ ਵਕਤ ਸਮਾਂ ਹੈਗਾ ਵਾ, ਇਸ ਵਕਤ ਨਿਕਲ ਜਾਵਾਂ, ਉਸ ਤੋਂ ਪਹਿਲਾਂ ਬਾਅਦ ਦੇ ਵਿੱਚ ਤਾਂ ਲੋਕਾਂ ਨੇ ਕਹਿਣਾ ਕਿ ਬਾਗੀ ਹੋ ਗਿਆ ਇਹ ਬੰਦਾ।
ਬਿਲਕੁਲ, ਇਸੇ ਕਰਕੇ ਟਾਈਮ ਸਿਰ ਅਸੀਂ ਆਏ ਆ ਕਿ ਹੁਣ ਟਾਈਮ ਹੈ। ਜੇ ਅੱਜ ਵੈਸਟ ਹਲਕੇ ਦੀ ਉੱਤੇ ਅਸੀਂ ਉਹਨਾਂ ਨੂੰ ਜਿਤਾਉਂਦੇ ਆ ਤਾਂ ਉਹਨਾਂ ਨੂੰ ਇਹ ਪਤਾ ਲੱਗੂਗਾ ਕਿ ਵਾਲਮੀਕ ਸਮਾਜ ਦੇ ਵਿੱਚ ਲੋਕ ਜਿਹੜੇ ਬੈਠੇ ਨੇ ਉਹ ਵਾਕਈ ਵਫਾਦਾਰ ਨੇ, ਉਹ ਕੰਮ ਕਰਦੇ ਨੇ ਪਾਰਟੀ ਵਾਸਤੇ, ਔਰ ਅਸੀਂ ਕੰਮ ਕਰਕੇ ਦਿਖਾਵਾਂਗੇ ਸੀਐਮ ਸਾਹਿਬ ਨੂੰ ਔਰ ਉਹਨਾਂ ਨੂੰ ਜਿਹੜੀ ਇਹ ਸੀਟ ਹੈ ਮਹਿੰਦਰ ਭਗਤ ਜੀ ਨੂੰ ਜਿਤਾ ਕੇ ਵੈਸਟ ਹਲਕੇ ਚੋਂ ਭੇਜਾਂਗੇ, ਬੜੀ ਬਹੁਮਤ ਦੇ ਨਾਲ ਭੇਜਾਂਗੇ।
ਅੱਛਾ, ਇੱਕ ਮੈਨੂੰ ਇਹ ਜ਼ਰੂਰ ਦੱਸੋ, ਸ਼੍ਰੋਮਣੀ Akali Dal ਦੇ ਵਿੱਚ ਤੁਹਾਨੂੰ ਪਤਾ ਸੀਗਾ ਕਿ ਇਹ ਵਾਲੀ ਬਗਾਵਤ ਜਿਹੜੀ ਹੈ ਉਹ ਹੋਣ ਵਾਲੀ ਹੈ ਜਾਂ ਫਿਰ ਇਹ ਬਗਾਵਤ ਕੁਝ ਹੀ ਚਿਰਾਂ ਦੇ ਵਿੱਚ ਹੋ ਜਾਵੇਗੀ, ਜਿਸ ਹਿਸਾਬ ਦੇ ਨਾਲ ਸ਼੍ਰੋਮਣੀ Akali Dal ਦੇ ਵਿੱਚ ਮਾਹੌਲ ਬਣ ਰਿਹਾ ਸੀਗਾ, ਇਹ ਗੱਲ ਤੁਹਾਨੂੰ ਪਹਿਲਾਂ ਪਤਾ ਸੀਗੀ?
ਇਹ ਕਾਫੀ ਦੇਰ ਤੋਂ ਗੱਲ Bibi Jagir Kaur ਹਮੇਸ਼ਾ ਹੀ ਸਰਦਾਰ sukhbir singh badal ਦੇ ਖਿਲਾਫ ਬੋਲਦੀ ਸੀ।
ਪਾਰਟੀਆਂ ਵਿੱਚ ਵੀ, ਮੀਟਿੰਗਾਂ ਵਿੱਚ ਵੀ ਬੋਲਦੀ ਸੀ, ਪਰ ਅਸੀਂ ਸੋਚਿਆ ਕਿ ਇਹ ਜਿਹੜੀ ਹੈ ਮਤਲਬ ਕਿ ਇਹ ਪਾਰਟੀ ਨੂੰ ਖਤਮ ਕਰਨ ਤੇ ਤੁਰੀ ਪਈ ਆ।
ਹੂੰ ਹੂੰ
ਇਹ ਅੱਠ ਦਸ ਬੰਦੇ ਜਿਹੜੇ ਹੈਗੇ ਨਾ, ਇਹ Akali Dal ਨੂੰ ਖਤਮ ਕਰਨਾ ਚਾਹੁੰਦੇ ਨੇ।
ਹੂੰ ਹੂੰ
ਗੁਰਪ੍ਰਤਾਪ ਸਿੰਘ ਵਡਾਲਾ ਔਰ Bibi Jagir Kaur, ਹੋਰ ਇਹਨਾਂ ਦੇ ਜਿਹੜੇ ਸਮਰਥਨ ਹੈਗੇ ਆ, ਉਹ ਸਾਰੇ ਆ Akali Dal ਨੂੰ ਖਤਮ ਕਰਨਾ ਚਾਹੁੰਦੇ ਨੇ।
ਹੂੰ ਹੁਣ ਤੁਸੀਂ Akali Dal ਅ, ਦਾ ਰਾਸਤਾ ਕਿਵੇਂ ਦੇਖਦੇ ਹੋ? ਕੀ Akali Dal ਆਉਣ ਵਾਲੇ ਦਿਨਾਂ ਦੇ ਵਿੱਚ ਖਤਮ ਹੋ ਜਾਵੇਗਾ ਜਾਂ ਫਿਰ ਇਸ ਦਾ ਰਾਸਤਾ ਕੁਝ ਹੋਰ ਹੋਵੇਗਾ?
ਦੇਖੋ, ਗੱਲ ਹੈ ਕਿ ਸਰਦਾਰ sukhbir singh badal ਜੀ ਮਿਹਨਤ ਕਰਨਗੇ, ਜੋ ਮਰਜ਼ੀ ਕਰਨ, ਠੀਕ ਹੈ ਨਾ ਗੱਲ ਨੂੰ। ਹੁਣ ਜਦੋਂ ਆਪਾਂ ਪਾਰਟੀ ਛੱਡ ਦਿੱਤੀ ਆ, ਹੁਣ ਤਾਂ ਅਸੀਂ ਗੱਲ ਜਿਹੜੀ ਕਰਨੀ ਆ aam aadmi party ਦੀ ਗੱਲ ਕਰਾਂਗੇ।
ਹੂੰ
ਅਸੀਂ aam aadmi party ਨੂੰ ਤਕੜਾ ਕਰਾਂਗੇ, aam aadmi party ਨੂੰ ਜਿਤਾਵਾਂਗੇ ਔਰ aam aadmi party ਪੂਰੇ ਪੰਜਾਬ ਦੇ ਵਿੱਚ ਫਿਰ ਦੁਬਾਰਾ ਸਰਕਾਰ ਬਣਾਵਾਂਗੇ। ਉਹਦੇ ਮੁੱਖ ਮੰਤਰੀ bhagwant mann ਜੀ ਦੁਬਾਰਾ ਮੁੱਖ ਮੰਤਰੀ ਉਹਨਾਂ ਬਣਾਵਾਂਗੇ ਅਸੀਂ।
ਹੂੰ, ਠੀਕ ਹੈ। ਇੱਕ ਗੱਲ ਤੁਸੀਂ ਇਹ ਵੀ ਕਹੀ ਸੀਗੀ ਕਿ ਬਈ ਵਰਕਰਾਂ ਦੀ ਨਹੀਂ ਸੁਣੀ ਜਾਂਦੀ ਆਮ ਆਦਮੀ ਅ, ਜਿਹੜੀ ਹੈਗੀ ਹੈ ਉਹ ਸ਼੍ਰੋਮਣੀ Akali Dal ਦੇ ਵਿੱਚ। ਤੁਹਾਡੀਆਂ ਕਿਹੜੀਆਂ ਗੱਲਾਂ ਨਹੀਂ ਸੁਣੀਆਂ ਗਈਆਂ ਜਿਸ ਕਾਰਨ ਤੁਹਾਨੂੰ aam aadmi party ਜੁਆਇਨ ਕਰਨੀ ਪੈ ਗਈ?
ਆ ਤੁਹਾਨੂੰ ਮੈਂ ਦੱਸਿਆ ਤੇ ਇੱਕ ਤਾਂ ਦੇਖੋ ਗੱਲ ਇਹ ਹੈ ਕਿ ਆ ਜਿਹੜਾ ਇਲੈਕਸ਼ਨ ਲੈ ਕੇ ਇਹਨਾਂ ਨੇ ਮਤਲਬ ਕਿ ਬਹੁਤ ਗਲਤ ਕੀਤਾ।
ਹੂੰ
ਤਿੰਨ ਮੈਂਬਰੀ ਕਮੇਟੀ ਸੀਗੀ, ਡਾਕਟਰ ਸੁੱਖੀ, Bibi Jagir Kaur ਤਾਂ ਬੀਬੀ ਆਪਣੇ ਗੁਰਪ੍ਰਤਾਪ ਸਿੰਘ ਵਡਾਲਾ।
ਹੂੰ
ਇਹਨਾਂ ਨੇ ਕੀ ਰਾਜਨੀਤੀ ਕੀਤੀ ਆ, ਰੰਜਿਸ਼ ਕੀਤੀ ਆ, ਜਿਹੜਾ ਇਹਨਾਂ ਨੂੰ ਅੱਜ ਖੁਆਮਾ ਭੁਗਤਣਾ ਪੈ ਗਿਆ। ਅੱਜ ਤੁਰੇ ਫਿਰਦੇ ਨੇ, ਅੱਜ ਤੁਰੇ ਫਿਰਦੇ ਨੇ ਨੇ ਇਹ ਦੇਖਿਓ, ਇਹਨਾਂ ਨੇ ਬਿਲਕੁਲ ਟੋਟਲ Akali Dal ਖਤਮ ਕਰ ਦੇਣਾ।
ਠੀਕ, ਸ਼ੁਕਰੀਆ। ਤਾਂ ਸੁਭਾਸ਼ ਸੋਂਧੀ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਅ, ਸ਼੍ਰੋਮਣੀ Akali Dal ਨੂੰ ਛੱਡ ਕੇ ਇਹ aam aadmi party ਦੇ ਵਿੱਚ ਗਏ ਨੇ। ਇਹਨਾਂ ਦਾ ਕਹਿਣਾ ਹੈ ਕਿ Bibi Jagir Kaur ਹੁਰੀ ਸ਼੍ਰੋਮਣੀ Akali Dal ਨੂੰ ਖਤਮ ਕਰਨਾ ਚਾਹੁੰਦੀ ਹੈਗੀ ਹੈ, ਜਿਸ ਕਾਰਨ ਉਹਨਾਂ ਵੱਲੋਂ ਇਹ ਮੋਰਚਾ ਖੋਲ੍ਹਿਆ ਗਿਆ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, Hamdard ਟੀਵੀ ਕੈਨੇਡਾ।